ਗੇਜਾ ਰਾਮ ਜੀ ਕੀ ਕਹਿੰਦੇ ਆ? ਉਹ ਕਹਿੰਦੇ ਜੀ ਜੇ ਤੁਹਾਨੂੰ ਮੋਦੀ ਚੰਗਾ ਨਹੀਂ ਲੱਗਦਾ ਤੇ ਤੁਸੀਂ ਉਹਦੇ ਕੋਲ ਦੋ ਦੋ ਹਜ਼ਾਰ ਰੁਪਇਆ ਕਿਉਂ ਲੈ ਰਹੇ ਹੋ? ਗੇਜਾ ਰਾਮ ਜੀ ਕਹਿੰਦੇ ਆ ਜੀ ਤੁਸੀਂ ਮਨਰੇਗਾ ਦੇ ਪੈਸੇ ਕਿਉਂ ਲੈ ਰਹੇ ਹੋ, ਤੁਸੀਂ ਬਾਕੀ ਜਿਹੜੀਆਂ ਸਕੀਮਾਂ ਨੇ ਉਹ ਪੈਸਾ ਕਿਉਂ ਲੈ ਰਹੇ ਹੋ, ਉਹ ਪੈਸਾ ਕਹਿੰਦੇ ਵਾਪਸ ਮੋੜੋ। ਗੇਜਾ ਰਾਮ ਜੀ, ਬਸ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਇਹ ਜਿਹੜਾ Punjab ਹੈ, ਇਹ ਜਿਹੜਾ ਦੇਸ਼ ਹੈ, ਇਹ ਸਰ ਮੋਦੀ ਦੇ ਬਾਪ ਦਾ ਨਹੀਂ ਹੈ, ਇਹ ਭਾਰਤ ਦੇ ਲੋਕਾਂ ਦਾ ਹੈ ਸਰ। ਇਹ ਜਿਹੜਾ ਤੁਸੀਂ ਪੈਸਾ Punjab ਦੇ ਕਿਸਾਨਾਂ ਨੂੰ ਦੇ ਰਹੇ ਹੋ, Punjab ਜਿਹੜਾ ਵੱਡੀ ਪੱਧਰ ਦੇ ਉੱਤੇ ਆਪਣੀ ਜੀਐਸਟੀ ਦਿੰਦਾ, ਹਰ ਤਰ੍ਹਾਂ ਦਾ ਟੈਕਸ ਦਿੰਦਾ, ਉਹਦੇ ਚੋਂ ਸਾਨੂੰ ਪੈਸਾ ਵਾਪਸ ਆਉਂਦਾ, ਤੁਸੀਂ ਉਹ ਵੀ ਕਹਿ ਦਿਓ ਵਾਪਸ ਮੋੜ ਦਿਓ। ਕੀ ਦੇ ਦਿਓ ਸਾਨੂੰ? ਦੋ ਹਜ਼ਾਰ ਰੁਪਈਆ ਬਹੁਤ ਜ਼ਿਆਦਾ ਹੈ। ਕਿੰਨਾ ਨੁਕਸਾਨ ਹੋਇਆ ਹੁਣੇ ਹੜ੍ਹਾਂ ਦੇ ਵਿੱਚ, ਕੀ ਦਿੱਤਾ ਤੁਸੀਂ? ਤੁਸੀਂ ਸਰ ਸੋਲਾਂ ਸੌ ਕਰੋੜ ਰੁਪਈਆ ਅਨਾਉਂਸ ਕਰਕੇ ਉਹ ਵੀ ਨਹੀਂ ਦਿੱਤਾ। ਸਾਡਾ ਅੱਠ ਸੌ ਕਰੋੜ ਰੁਪਈਆ ਆਰਡੀਐਫ ਦਾ ਉਹ ਨਹੀਂ ਦਿੱਤਾ। ਸਾਡੇ ਕੋਲ ਯੂਨੀਵਰਸਿਟੀ ਤੁਸੀਂ ਖੋਹਣਾ ਚਾਹੁੰਦੇ ਹੋ, ਸਾਡੇ ਕੋਲ ਪਾਣੀ ਤੁਸੀਂ ਖੋਹਣਾ ਚਾਹੁੰਦੇ ਹੋ। ਸਰ ਕੀ ਚਾਹੁੰਦੇ ਹੋ ਤੁਸੀਂ? ਤੁਹਾਡਾ ਬਿਆਨ ਬਹੁਤ ਹੀ ਨਿਹਾਇਤ ਘਟੀਆ ਬਿਆਨ ਹੈ, ਤੁਹਾਡੀ ਸੋਚ ਘਟੀਆ, ਔਰ ਇਹ ਸੋਚ ਦਾ ਤੁਹਾਡਾ ਇਹ ਬਿਆਨ ਉਹ ਸੋਚ ਦਾ ਪ੍ਰਤੀਕ ਹੈ ਜਿਹੜੀ ਸੋਚ ਬੀਜੇਪੀ ਦੀ ਐਂਟੀ, ਜਿਹੜਾ ਕਹਿੰਦੇ ਮੋਦੀ Punjab ਵਿਰੋਧੀ। ਸਰ ਸਾਢੇ ਸੱਤ ਸੌ ਕਿਸਾਨ ਤੁਹਾਡੇ ਮੋਦੀ ਨੇ ਹੰਕਾਰ ਦੇ ਵਿੱਚ ਕਿਸਾਨ ਸ਼ਹੀਦ ਕੀਤਾ। ਡੇਢ ਸਾਲ Punjab ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਦਿੱਲੀ ਦੀਆਂ ਸੜਕਾਂ ਤੇ ਬੈਠੇ ਦੇ, ਔਰ ਮੋਦੀ ਜੀ ਨੇ ਪੰਜ ਮਿੰਟ ਟਾਈਮ ਨਹੀਂ ਦਿੱਤਾ ਉਹਨਾਂ ਨੂੰ ਮਿਲਣ ਵਾਸਤੇ। ਡੇਢ ਸਾਲ ਸਰ ਲੱਖਾਂ ਕਿਸਾਨ ਬੈਠੇ ਦੇ। ਇਹ ਆ ਹਾਲ ਤੁਹਾਡਾ, ਕਿੱਦਾਂ ਤੁਹਾਨੂੰ Punjab ਦੇ ਲੋਕ ਲਾਈਕ ਕਰਨਗੇ? ਪਰ ਜਿਹੜਾ ਪੈਸਾ ਉਹ ਸਾਡਾ ਪੈਸਾ ਸਰ, ਸਾਡੀ ਜੀਐਸਟੀ ਦਾ ਪੈਸਾ ਹੈ, ਸਾਡੇ ਟੈਕਸਾਂ ਦਾ ਪੈਸਾ ਹੈ, ਉਹ ਤੁਹਾਡਾ ਪੈਸਾ ਨਹੀਂ ਹੈ। ਉਹ ਮੋਦੀ ਦੇ ਘਰੋਂ ਪੈਸਾ ਨਹੀਂ ਆਉਂਦਾ, ਉਹ ਬੀਜੇਪੀ ਦੇ ਦਫ਼ਤਰ ਚੋਂ ਪੈਸਾ ਨਹੀਂ ਆਉਂਦਾ, ਉਹ ਕੇਂਦਰ ਦੀਆਂ ਸਕੀਮਾਂ ਜਿੰਨਾ 'ਚ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ ਤਾਂ ਉਹੀ ਪੈਸਾ ਸਾਨੂੰ ਰਿਟਰਨ ਆਉਂਦਾ। ਸੋ ਮੈਂ ਤੁਹਾਡੇ ਬਿਆਨ ਨੂੰ ਆਮ ਆਦਮੀ ਪਾਰਟੀ Punjab ਵੱਲੋਂ ਜਿਹੜਾ ਇਹਦੀ ਨਿੰਦਾ ਕਰਦਾ, ਔਰ ਮੈਂ ਸਮਝਦਾ ਕਿ ਤੁਹਾਡਾ ਬਿਆਨ ਜਿਹੜਾ ਬਹੁਤ ਹੀ ਘਟੀਆ, ਨੀਵਾਂ ਔਰ ਬੀਜੇਪੀ ਦੀ Punjab ਵਿਰੋਧੀ ਸੋਚ ਜਿਹੜੀ ਹੈ ਉਹਦਾ ਇੱਕ ਪ੍ਰਤੀਕ ਹੈ, Punjab ਵਿਰੋਧੀ ਹੈ ਤੁਹਾਡਾ ਬਿਆਨ।